ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬੱਦੀ ਸਿਸਵਾਂ ਰੋਡ ਦੀ, ਜਿੱਥੇ ਕਿ ਬੱਦੀ ਸਿਸਵਾਂ ਰੋਡ ਦੇ ਉੱਤੇ ਪਹਿਲਾਂ ਹੀ ਬਹੁਤ ਟ੍ਰੈਫਿਕ ਹੁੰਦੀ ਹੈ, ਕਾਫੀ ਐਕਸੀਡੈਂਟਾਂ ਦੀਆਂ ਖਬਰਾਂ ਆਉਂਦੀਆਂ ਨੇ। ਤੇ ਇਸ ਵੇਲੇ ਅਸੀਂ ਹਰਿਆਣਾ ਪੰਜਾਬ ਦੇ ਬਾਰਡਰ ਤੇ ਖੜੇ ਹਾਂ, ਜਿੱਥੇ ਕਿ ਇੱਕ ਗੱਡੀ ਦੱਸਿਆ ਜਾ ਰਿਹਾ ਖਾਈ ਦੇ ਵਿੱਚ ਗਿਰ ਗਈ, ਜਿਹਦੇ ਵਿੱਚ ਕੀ ਦੱਸਿਆ ਜਾ ਰਿਹਾ ਕਿ ਪਰਿਵਾਰਕ ਮੈਂਬਰ ਵਿੱਚ ਮੌਜੂਦ ਸੀ। ਇਸ ਪਾਸੇ ਤੋਂ ਜਿਹੜੀ ਦੱਸਿਆ ਜਾ ਰਿਹਾ ਉਹ ਗੱਡੀ ਆਈ ਹੈ, ਜਿਸ ਗੱਡੀ ਦਾ ਇੱਕ ਭਾਰੀ ਹਾਦਸਾ ਹੋਇਆ ਹੈ। ਜਿਸ ਤਰੀਕੇ ਨਾਲ ਇਹ ਗੱਡੀ ਆ ਰਹੀ ਹੈ, ਇਸ ਤਰੀਕੇ ਨਾਲ ਉਹ ਗੱਡੀ ਆਈ ਹੈ, ਤਾਂ ਇਸੇ ਜਗ੍ਹਾ ਤੋਂ, ਜਿਸ ਜਗ੍ਹਾ ਅਸੀਂ ਖੜੇ ਹਾਂ, ਇਸ ਜਗ੍ਹਾ ਆਣ ਕੇ ਇਸ ਖਾਈ ਦੇ ਵਿੱਚ ਗੱਡੀ ਗਿਰੀ ਹੈ। ਸਾਹਮਣੇ ਦੇਖੋ ਤਸਵੀਰਾਂ, ਅਜੇ ਵੀ ਉਹ ਗੱਡੀ ਉਸ ਜਗ੍ਹਾ ਉੱਤੇ ਮੌਜੂਦ ਹੈ। ਇਹ ਤਸਵੀਰਾਂ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਇਸ ਗੱਡੀ ਦੇ ਨਾਲ ਕਿਵੇਂ ਹਾਦਸਾ ਹੋਇਆ, ਕਿਵੇਂ ਪੂਰੀ ਘਟਨਾ ਹੋਈ ਹੈ, ਇਸ ਨੂੰ ਲੈ ਕੇ ਗੱਡੀ ਦੇ ਜਿਹੜੇ ਮਾਲਕ ਨੇ ਤੇ ਨਾਲ ਉਹਨਾਂ ਦੇ ਰਿਸ਼ਤੇਦਾਰ, ਦੋਸਤ ਮਿੱਤਰ ਨੇ, ਉਹਨਾਂ ਵੱਲੋਂ ਪੂਰੀ ਜਾਣਕਾਰੀ ਲਵਾਂਗੇ ਕੀ ਕਾਰਨ ਬਣਿਆ, ਕੌਣ ਗੱਡੀ ਦੇ ਵਿੱਚ ਮੌਜੂਦ ਸੀ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਬਹੁਤ ਵੱਡਾ ਹਾਦਸਾ ਵਾਪਰਿਆ, ਦੱਸਿਆ ਜਾ ਰਿਹਾ ਕਿ ਪਰਿਵਾਰਕ ਮੈਂਬਰ ਵੀ ਜਿਹੜੇ ਵੀ ਸ਼ਾਮਲ ਸੀ, ਛੋਟੇ ਬੱਚੇ ਸ਼ਾਮਲ ਸੀ। ਤਾਂ ਸਰ ਇਹ ਹੋਇਆ ਕਿਵੇਂ ਹੈ, ਕਿਵੇਂ ਹੋਈ ਘਟਨਾ ਪੂਰੀ ਹੈ, ਕੁਝ ਹੈ ਪਤਾ ਇਸ ਬਾਰੇ?
हमको भी मालूम हुआ कि मेरे कंपनी में जॉब करते थे, तो अभी पता चला कि उनका एक्सीडेंट हो गया।
हाँ।
हम लोग आए उनको देखने के लिए।
आपके कौन लगते थे वो?
हमारे हमारे साथ हमारे फ्रेंड है वो।
ਫਰੈਂਡ ਹੈ ਆਪ?
फ्रेंड है।
ਠੀਕ ਹੈ, ਤੇ ਨਾਲ ਦੀ ਨਾਲ ਹੋਰ ਵੀ ਜਿਹੜੇ ਨਾਲ ਉਹਨਾਂ ਦੋਸਤ ਮਿੱਤਰ ਨੇ। ਸਰ ਇਹ ਕੁਝ ਕਿਵੇਂ ਪੂਰੀ ਘਟਨਾ ਵਾਪਰੀ ਕਿਵੇਂ ਹੈ ਤੇ ਗੱਡੀ ਦੇ ਵਿੱਚ ਕੌਣ ਕੌਣ ਮੌਜੂਦ ਸੀ ਇਸ ਦੇ ਵਿੱਚ?
ਇਹਦੇ 'ਚ ਇਹਨਾਂ ਦੇ ਹਸਬੈਂਡ, ਵਾਈਫ ਤੇ ਇੱਕ ਛੋਟੀ ਬੱਚੀ ਸੀ।
ਹਾਂਜੀ।
ਹਾਂਜੀ।
ਇਹ ਕਿੱਥੋਂ ਆ ਰਹੇ ਸੀ?
ਇਹ ਪੀਜੀਆਈ ਤੋਂ ਆ ਰਹੇ ਸੀਗੇ।
ਪੀਜੀ ਤੋਂ ਆ ਰਹੇ ਸੀ।
ਹਾਂਜੀ।
ਇਹ ਹੋਇਆ ਕਿਵੇਂ ਅਚਾਨਕ? ਕੋਈ ਗੱਡੀ ਅੱਗੇ ਆ ਸੀ ਜਾਂ ਕੋਈ ਅਵਾਰਾ ਪਸ਼ੂ ਆ ਗਿਆ, ਕਿਵੇਂ ਹੋਇਆ ਘਟਨਾ ਪੂਰੀ?
ਇਹ ਤਾਂ ਦੇਖੋ ਅਸੀਂ ਤਾਂ ਬਾਅਦ ਚ ਆਏ ਆ।
ਹਾਂਜੀ।
ਇਹ ਤਾਂ ਐਟ the support ਤਾਂ ਉਹਨਾਂ ਨੂੰ ਜ਼ਿਆਦਾ ਪਤਾ ਹੈ।
ਪਰਿਵਾਰ ਦਾ ਬਚਾਅ ਹੋ ਗਿਆ ਜੀ?
ਹਾਂਜੀ ਹਾਂਜੀ।
ਕਿਸੇ ਦੇ ਕੋਈ ਅ, ਸੱਟ ਪੇਟ?
ਕੋਈ ਕੋਈ ਦਿੱਕਤ ਨਹੀਂ।
ਕਾਫੀ ਵੱਡਾ ਹਾਦਸਾ ਹੋਇਆ, ਕਾਫੀ ਡੂੰਘਾ ਖਾਈ ਦੇ ਵਿੱਚ ਗਿਰੀ ਹੈ ਪੁਲ, ਇੱਕ ਛੋਟਾ ਪੁਲੀ ਜਿਹੜੀ ਲੱਗੀ ਹੋਈ ਹੈ, ਪਰ ਲੱਗਦਾ ਕਿ ਕੋਈ ਨਾ ਵੱਡਾ ਹਾਦਸਾ ਵਾਪਰ ਸਕਦਾ ਜਿਸ ਤਰੀਕੇ ਨਾਲ ਘਟਨਾ ਵਾਪਰੀ।
ਬਿਲਕੁਲ ਬਿਲਕੁਲ।
ਤਾਂ ਰੋਜ਼ਾਨਾ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੈ, ਤਾਂ ਕਿਵੇਂ ਲੋਕਾਂ ਨੂੰ ਹੋ- ਕੀ ਕਹੋਗੇ ਤੁਸੀਂ ਕਿ ਹੌਲੀ ਚੱਲਣਾ ਚਾਹੀਦਾ ਕਿਉਂਕਿ ਪਰਿਵਾਰਕ ਮੈਂਬਰ ਨਾਲ ਸੀ?
ਬਿਲਕੁਲ ਜੀ, ਥੋੜਾ ਹੌਲੀ ਚੱਲਣਾ ਚਾਹੀਦਾ, ਥੋੜਾ ਅੱਗੇ ਰੋਡ ਤੇ ਵੀ ਧਿਆਨ ਤੇ, ਕਿਉਂਕਿ ਇੱਥੇ ਅਵਾਰਾ ਪਸ਼ੂ ਬਹੁਤ ਘੁੰਮਦੇ ਆ।
ਹੂੰ। ਹਾਂਜੀ ਹਾਂਜੀ। ਇਹ ਹਰਿਆਣਾ 'ਚ ਪੈਂਦਾ ਜੀ?
ਹਰਿਆਣਾ ਚ ਪੈਂਦਾ।
ਬਿਲਕੁਲ, ਤੁਸੀਂ ਦੇਖੋ ਕਿ ਹਰਿਆਣਾ ਦੇ ਵਿੱਚ ਇਹ ਜਗ੍ਹਾ ਪੈਂਦੀ ਹੈ। ਪੁਲ ਦੇ ਨੀਚੇ ਤੁਸੀਂ ਦੇਖੋ ਕਿ ਬਿਲਕੁਲ ਗੱਡੀ ਗਿਰ ਗਈ ਹੈ, ਟਾਟਾ ਦੀ ਗੱਡੀ ਹੈ। ਤਾਂ ਜਿੱਥੇ ਕਿ ਦੱਸਿਆ ਜਾ ਰਿਹਾ ਕਿ ਵਿੱਚ ਦੋਨੇ ਪਤੀ ਪਤਨੀ ਤੇ ਉਹਨਾਂ ਦੇ ਬੱਚੇ ਵਿੱਚ ਮੌਜੂਦ ਸੀ, ਜਿਸ ਨੂੰ ਲੈ ਕੇ ਅ, ਬਹੁਤ ਵੱਡਾ ਹਾਦਸਾ ਹੋਇਆ ਹੈ, ਪਰ ਪਰਮਾਤਮਾ ਦੀ ਕਿਰਪਾ ਦੇ ਨਾਲ, ਉਸ ਭਗਵਾਨ ਦੀ ਕਿਰਪਾ ਦੇ ਨਾਲ ਪੂਰੇ ਪਰਿਵਾਰ ਦਾ ਬਚਾਅ ਹੋ ਗਿਆ, ਕਿਸੇ ਸੱਟ ਪੇਟ ਨਹੀਂ ਆਈ। ਉਸ ਤੋਂ ਬਾਅਦ ਦੋਸਤ ਮਿੱਤਰ ਉਹਨਾਂ ਦੇ ਨਾਲ ਇੱਥੇ ਮੌਜੂਦ ਸੀ। ਇਸ ਪਾਸੇ ਤੋਂ ਗੱਡੀ ਆਈ ਹੈ, ਜਿਸ ਪਾਸੇ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਇਹ ਚੰਡੀਗੜ੍ਹ ਵਾਲੇ ਪਾਸੇ ਤੋਂ, ਪੀਜੀਆਈ ਪਾਸੇ ਤੋਂ ਜਿਹੜੀ ਦ- ਦੱਸਿਆ ਜਾ ਰਹੀ ਗੱਡੀ ਆਈ ਸੀ, ਉਸ ਪਾਸੇ ਤੋਂ ਗੱਡੀ ਆਣ ਕੇ ਸਿੱਧੀ ਖਾਈ ਦੇ ਵਿੱਚ ਉਤਰੀ ਹੈ। ਪਰ ਅਜੇ ਤੱਕ ਮੁੱਖ ਕਾਰਨਾਂ ਦਾ ਨਹੀਂ ਪਤਾ ਲੱਗਿਆ ਕਿ ਅ- ਅਸਲ ਹਾਦਸਾ ਹੋਣ ਦਾ ਕਾਰਨ ਕੀ ਹੈ, ਕਿ ਘਟਨਾ ਕੋਈ ਅਵਾਰਾ ਪਸ਼ੂ ਅੱਗੇ ਆਈ ਹੈ। ਜਦੋਂ ਇਹ ਹਾਦਸਾ ਵਾਪਰਿਆ, ਉਸ ਤੋਂ ਬਾਅਦ ਉਸੇ ਪਰਿਵਾਰ ਦੇ ਦੋਸਤ ਮਿੱਤਰ ਜਗ੍ਹਾ ਉੱਤੇ ਪਹੁੰਚਣੇ ਸ਼ੁਰੂ ਹੋ ਗਏ ਨੇ। ਪਰਿਵਾਰ ਹੈ ਕਿੱਥੇ ਦਾ ਰਹਿਣ ਵਾਲਾ ਸੀ, ਕਿੱਥੇ ਜਾ ਰਿਹਾ ਸੀ? ਸਰ ਇਹ ਪਰਿਵਾਰ ਜਿਹੜਾ ਹਾਦਸਾ ਵਾਪਰਿਆ, ਇਹ ਹੈ ਕਿੱਥੇ ਦਾ ਸੀ, ਕਿੱਥੇ ਦੇ ਰਹਿਣ ਵਾਲੇ ਸੀ?
ਚੰਬੇ ਦੇ ਰਹਿਣ ਵਾਲੇ।
ਚੰਬਾ ਦੇ ਰਹਿਣ ਵਾਲੇ, ਹਿਮਾਚਲ ਦੇ।
ਹਿਮਾਚਲ ਚੰਬਾ।
ਅੱਛਾ, ਕਿੱਥੋਂ, ਚੰਡੀਗੜ੍ਹ ਤੋਂ ਆ ਰਹੇ ਸੀ?
ਹਾਂਜੀ, ਚੰਡੀਗੜ੍ਹ ਤੋਂ ਆ ਰਹੇ ਸੀ।
ਅੱਛਾ, ਹਾਦਸਾ ਬੜਾ ਭਿਆਨਕ ਹੈ, ਜਿਸ ਦੇ ਵਿੱਚ ਕਿ ਕਾਫੀ ਵੱਡਾ ਹਾਦਸਾ ਵਾਪਰ ਸਕਦਾ ਸੀ, ਪਰ ਦੱਸਿਆ ਜਾਂਦਾ ਕਿ ਪਰਿਵਾਰ ਦਾ ਬਚਾਅ ਹੋ ਗਿਆ। ਮੈਂਬਰ ਕਿੰਨੇ ਕੁ ਵਿੱਚ ਜਿਹੜੇ ਮੌਜੂਦ ਸੀ ਗੱਡੀ 'ਚ?
ਨਹੀਂ, तीन मेंबर ਸੀ, वो सारे सेफ हैं।
ਤਿੰਨ ਮੈਂਬਰ। ਹਾਂਜੀ।
ठीक, हॉस्पिटल से छुट्टी हो गई, घर चले गए हैं वो।
ਹਾਂਜੀ।
ठीक है, जो है इनके साथ वो भी यहीं पे है।
ਮਾਮੂਲੀ ਚੋਟਾਂ ਲੱਗੀਆਂ?
मामूली चोटें लगी हैं, अभी सारे ठीक हैं से।
ਹੂੰ। ਕਾਰਨ ਤਾਂ ਨਹੀਂ ਪਤਾ ਲੱਗਿਆ ਜੀ ਕਿਉਂ ਕਾਰ ਕਿਸ ਕਾਰਨ ਹੋਇਆ ਇਹ ਹਾਦਸਾ ਵਾਪਰਿਆ?
कारण का तो पता कुछ लगे नहीं है, बाकी तो नहीं, एक्चुअली ऐसा था कि ये उतराई का है ना पूरा, थोड़ा सा बैलेंस वगैरह, बैलेंस
ਕੋਈ ਤੇਜ਼ ਰਫ਼ਤਾਰੀ ਸੀ ਜਾਂ ਕੋਈ ਕੋਈ ਅਵਾਰਾ? ਹਾਂਜੀ। ਹਾਂ, ਆ ਇੱਥੇ ਜਿਹੜਾ ਇੱਥੇ ਕੋਈ ਬੈਰੀਕੇਡਿੰਗ ਵੀ ਲਗਾਈ ਹੋਈ ਜਾਂ ਫਿਰ ਇੱਥੇ ਕੋਈ ਪੁਲੀ ਨਹੀਂ ਬਗਾ ਬਣਾਈ?
वो होती तो फिर तो बचाव हो जाना था पूरा।
ਹਾਂ, ਬਚਾਅ ਹੋ ਜਾਣਾ। ਹੂੰ। ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਦੱਸਿਆ, ਚੰਬਾ ਦਾ ਜਿਹੜਾ ਪਰਿਵਾਰ ਰਹਿਣ ਵਾਲਾ ਸੀ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਤਾਂ ਗੱਡੀ ਅ, ਜਿਹੜੀ ਵਿੱਚ ਗਿ- ਅਜੇ ਮੁੱਖ ਕਾਰਨਾਂ ਦਾ ਨਹੀਂ ਪਤਾ ਲੱਗਿਆ, ਕਿਉਂਕਿ ਪਰਿਵਾਰਕ ਮੈਂਬਰ ਨੇ ਉਹ ਹਸਪਤਾਲ ਦੇ ਵਿੱਚ ਗਏ ਨੇ, ਕੋਈ ਮਾਮੂਲੀ ਚੋਟਾਂ ਵੀ ਆਈਆਂ ਨੇ, ਜਿਸ ਨੂੰ ਲੈ ਕੇ ਗੱਡੀ ਨੂੰ ਕੱਢਣ ਦੀ ਤਿਆਰੀ ਕੀਤੀ ਜਾ ਰਹੀ ਹੈ, ਕਰੈਨ ਮੰਗਾਈ ਗਈ ਹੈ। ਵੱਡਾ ਹਾਦਸਾ ਵਾਪਰ ਜਾਣਾ ਸੀ, ਕਿਸੇ ਪਰਿਵਾਰਕ ਮੈਂਬਰ ਦਾ ਮੌਤ ਵੀ ਹੋ ਸਕਦੀ। ਜਿਸ ਤਰੀਕੇ ਨਾਲ ਇਹ ਇੱਕ ਵੱਡੀ ਘਟਨਾ ਵਾਪਰੀ ਹੈ, ਪੂਰੀ ਖਾਈ ਦੇ ਵਿੱਚ ਗੱਡੀ ਗਿਰ ਚੁੱਕੀ ਹੈ, ਜਿਸ ਨੂੰ ਲੈ ਕੇ ਅ, ਨਜ਼ਦੀਕ ਦੇ ਲੋਕਾਂ ਵਿੱਚ ਹਾਹਾਕਾਰ ਮਚੀ ਹੋਈ ਹੈ, ਕਿਉਂਕਿ ਬੱਦੀ ਸਿਸਵਾਂ ਰੋਡ ਜਿਹੜਾ ਹਮੇਸ਼ਾ ਐਕਸੀਡੈਂਟਾਂ ਦੇ ਕਾਰਨ ਅ, ਮਸ਼ਹੂਰ ਹੈ। ਇੱਥੇ ਕੋਈ ਨਾ ਕੋਈ ਐਕਸੀਡੈਂਟ ਰੋਜ਼ਾਨਾ ਵਾਪਰਦਾ ਰਹਿੰਦਾ ਹੈ। ਪਰ ਅੱਜ ਹੁਣੇ ਕੁਝ ਸਮਾਂ ਪਹਿਲਾਂ ਗੱਡੀ ਚੰਡੀਗੜ੍ਹ ਤੋਂ ਆ ਰਹੀ ਸੀ ਆਪਣੇ ਪਰਿਵਾਰ ਨੂੰ ਲੈ ਕੇ, ਜਿਸ ਦੇ ਵਿੱਚ ਕਿ ਪਤੀ ਪਤਨੀ ਤੇ ਉਸਦੀ ਇੱਕ ਬੇਟੀ ਦੱਸਿਆ ਜਾਂਦਾ ਕਿ ਨਾਲ ਸੀ, ਬੱਚੇ ਮੌਜੂਦ ਸੀ। ਤਾਂ ਆਂਦੇ ਸਾਰ ਹੀ ਚੰਡੀਗੜ੍ਹ ਪਾਸੇ ਤੋਂ ਹਰਿਆਣਾ ਦੇ ਵਿੱਚ ਤੁਸੀਂ ਦੇਖੋ ਕਿ ਇਹ ਗੱਡੀ ਆਣ ਕੇ ਗਿਰ ਜਾਂਦੀ ਹੈ। ਪਰ ਇੱਕ ਬਹੁਤ ਵੱਡੀ ਤਸਵੀਰ ਤੁਹਾਨੂੰ ਦਿਖਾਉਣ ਲੱਗੇ ਹਾਂ। ਇਹ ਜਿਹੜੀ ਪੁਲੀਆਂ ਬਣੀਆਂ ਹੋਈਆਂ ਨੇ, ਇਹਦਾ ਪੁਲ ਇੱਕ ਮਿੰਨੀ ਪੁਲ ਜਿਹਨੂੰ ਕਿਹਾ ਜਾਂਦਾ ਹੈ, ਤਾਂ ਜਗ੍ਹਾ ਤੇ ਰੇਲਿੰਗ ਜਿਹੜਾ ਬਿਲਕੁਲ ਨਹੀਂ ਲਗਾਈ ਹੋਈ, ਜਿਸ ਨੂੰ ਲੈ ਕੇ ਕਦੇ ਵੀ ਅਨਕੰਟਰੋਲ ਹੋ ਕੇ ਗੱਡੀਆਂ ਇਸ ਜਗ੍ਹਾ ਉੱਤੇ ਗਿਰ ਸਕਦੀਆਂ ਨੇ। ਇਸ ਪਾਸੇ ਤੋਂ ਬਹੁਤ ਵੱਡੀ ਤਰਾਈ ਜਿਹੜੀ ਇੱਕ ਤਰ੍ਹਾਂ ਦੀ ਅ, ਆ ਰਹੀ ਹੈ, ਜਿਸ ਨੂੰ ਲੈ ਕੇ ਕਾਫੀ ਲੋਕ ਅ, ਕਈ ਵਾਰ ਅ, ਪਰਿਵਾਰਕ ਮੈਂਬਰਾਂ ਦੇ ਨਾਲ ਇਦਾਂ ਦੇ ਹਾਦਸੇ ਵਾਪਰ ਜਾਂਦੇ, ਜਿਸ ਨੂੰ ਲੈ ਕੇ ਇਹ ਹਾਦਸਾ ਬਹੁਤ ਵੱਡਾ ਵਾਪਰਿਆ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰ ਦਾ ਬਿਲਕੁਲ ਬਚਾਅ ਹੋ ਗਿਆ। ਤੁਸੀਂ ਵੀ ਇਸ ਹਾਦਸੇ ਦੇ ਵਿੱਚ ਆਪਣੇ ਵਿਚਾਰ ਕਮੈਂਟ ਦੇ ਸਕਦੇ ਹੋ। ਤੇ ਅਪੀਲ ਹੈ, ਜਿਹੜੇ ਬੱਦੀ ਸਿਸਵਾਂ ਰੋਡ ਦੇ ਉੱਤੇ ਜਾਂਦੇ ਨੇ ਲੋਕ, ਤਾਂ ਉਹਨਾਂ ਨੂੰ ਅਪੀਲ ਹੈ ਕਿ ਆਪਣੀ ਕਾਰਾਂ ਨੂੰ, ਆਪਣੇ ਵਹੀਕਲਾਂ ਨੂੰ ਹੌਲੀ ਚਲਾਇਆ ਕਰੋ, ਕਿਉਂਕਿ ਇਸ ਰੋਡ ਦੇ ਉੱਤੇ ਅਵਾਰਾ ਪਸ਼ੂ ਤੇ ਨਾਲ ਦੀ ਨਾਲ ਇਸ ਜਗ੍ਹਾ ਦੇ ਉੱਤੇ ਕਾਫੀ ਤੇਜ਼ ਰਫ਼ਤਾਰੀ ਦੇ ਨਾਲ ਗੱਡੀਆਂ ਆਉਂਦੀਆਂ, ਜਿਹਦੇ ਨਾਲ ਕੋਈ ਹਾਦਸਾ ਆਉਣ ਵਾਲੇ ਦਿਨਾਂ 'ਚ ਹੋਰ ਨਾ ਵਾਪਰੇ। ਤਾਂ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾਈ ਹੈ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰਿਓ।